ਹਾਂਜੀ, ਇਕਤਾਲੀ ਇਕਾਹਠ ਸਿਲੈਕਟਡ ਸਾਥੀਓ, ਅਧਿਆਪਕ ਸਾਥੀਓ, ਅੱਜ ਆਪਣੀ ਮੀਟਿੰਗ ਡੀ ਪੀ ਆਈ ਸਾਹਿਬ ਨਾਲ, ਸੈਕੰਡਰੀ ਡੀ ਪੀ ਆਈ ਸਾਹਿਬ ਨਾਲ ਹੋਈ ਆ ਡਿਪਾਰਟਮੈਂਟ ਵਿਖੇ, ਜਿਹਦੇ ਵਿੱਚ ਆਪਾਂ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਆ ਜਿਹੜੀ ਇਕਤਾਲੀ ਇਕਾਹਠ ਸੰਬੰਧੀ ਆਪਾਂ ਰੱਖੀ ਆ। ਸਭ ਤੋਂ ਪਹਿਲਾਂ ਆਪਾਂ ਬਦਲੀਆਂ ਦੀ ਗੱਲ ਰੱਖੀ ਆ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਇਹ ਸਰਕਾਰ ਲੈਵਲ ਦਾ ਕੰਮ ਆ ਅ, ਤੇ ਮੰਤਰੀ ਸਾਹਿਬ ਦੇ ਹੱਥ ਆ, ਵੀ ਜਿਵੇਂ ਵੀ ਸਾਨੂੰ ਉੱਪਰੋਂ ਹਦਾਇਤ ਹੋਊ ਬਦਲੀਆਂ ਸੰਬੰਧੀ, ਅਸੀਂ ਉਵੇਂ ਅ, ਉਹ ਇੰਸਟਰਕਸ਼ਨਸ ਦੀ ਪਾਲਣਾ ਜਿਹੜੀ ਉਹ ਅਸੀਂ ਕਰਾਂਗੇ। ਤਾਂ ਅਗਲੀ ਆਪਣੀ ਗੱਲ ਸੀ ਕਿ ਨੌਂ ਮਈ ਦੀ ਤਨਖਾਹ ਸੰਬੰਧੀ, ਤਾਂ ਉਹਨਾਂ ਨੇ ਕਿਹਾ ਕਿ ਅ, ਦੱਸਿਆ ਉਹਨਾਂ ਨੂੰ ਵਿਸਥਾਰ ਦੇ ਵਿੱਚ ਕਿ ਅ, ਸਾਡੇ ਅਧਿਆਪਕ ਜਿਹੜੇ ਹੈਗੇ ਨੇ ਟ੍ਰੇਨਿੰਗ ਦੇ ਵਿੱਚ ਨੌਂ ਮਈ ਤੋਂ ਡਿਪਾਰਟਮੈਂਟ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਵੀ ਨੌਂ ਮਈ ਤੋਂ ਮੰਨੀ ਗਈ ਆ, ਪਰ ਜਿਹੜੇ ਉਹਨਾਂ ਨੂੰ ਭੱਤੇ ਨੇ ਜਾਂ ਉਹਨਾਂ ਦੀ ਬਣਦੀ ਤਨਖਾਹ ਹਜੇ ਤੱਕ ਜਾਰੀ ਨਹੀਂ ਹੋਈ। ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਹਲੇ ਵੀ ਵਿਚਾਰ ਕਰ ਰਹੇ ਹਾਂ, ਐਫ ਡੀ ਦੇ ਨਾਲ ਸਾਡਾ ਵਿਚਾਰ ਵਟਾਂਦਰਾ ਚੱਲ ਰਿਹਾ, ਜਿਵੇਂ ਵੀ ਕੋਈ ਉਹਦੀ ਆਊਟਪੁੱਟ ਹੋਊਗੀ ਤਾਂ ਅਸੀਂ ਤੁਹਾਨੂੰ ਦੱਸਾਂਗੇ। ਅਗਲਾ ਆਪਣਾ ਸੀਗਾ ਵੇਟਿੰਗ ਲਿਸਟਾਂ ਸੰਬੰਧੀ ਸਾਥੀਓ, ਕਿਉਂਕਿ ਆਪਣੇ ਕੋਲ ਸਾਥੀ ਹਜੇ ਵੀ ਜਿਹੜੇ ਅ, ਰਹਿੰਦੇ ਨੇਗੇ, ਤਾਂ ਉਹਨਾਂ ਨੇ ਕਿਹਾ ਕਿ ਵੇਟਿੰਗਾਂ ਤੇ ਕੰਮ ਚੱਲ ਰਿਹਾ ਹੈਗਾ ਤੇ ਛੇਤੀ ਹੀ ਜਿਹੜਾ ਹੈਗਾ ਵੇਟਿੰਗ ਲਿਸਟਾਂ ਜੋ ਵੀ ਖਾਲੀ ਸੀਟਾਂ ਦੇ ਹਿਸਾਬ ਨਾਲ ਅਸੀਂ ਵੇਟਿੰਗ ਲਿਸਟਾਂ ਜਾਰੀ ਕਰਾਂਗੇ। ਅਗਲੀ ਸਾਥੀਓ ਆਪਣੀ ਜਿਹੜੀ ਗੱਲਬਾਤ ਹੋਈ ਆ ਉਹ ਇੱਕ ਸੌ ਅਠਾਹਠ ਡੀਪੀ ਅਧਿਆਪਕਾਂ ਦੇ ਬਾਰੇ, ਕਿਉਂਕਿ ਇੱਕ ਸੌ ਅਠਾਹਠ ਡੀਪੀ ਭਰਤੀ ਜਿਹੜੀ ਕਾਫੀ ਸਮੇਂ ਤੋਂ ਉਹ ਲਟਕ ਰਹੀ ਆ, ਤਾਂ ਉੱਥੋਂ ਇਹ ਸੀ ਕਿ ਇਹਨਾਂ ਦਾ ਪ੍ਰੋਸੈਸ ਆ ਜਿਹੜਾ ਚੱਲ ਰਿਹਾ ਹੈਗਾ ਔਰ ਫਾਈਲ ਵੀ ਜਿਹੜੀ ਹੈਗੀ ਆ ਉਹ ਮੰਤਰੀ ਸਾਹਿਬ ਕੋਲੇ ਭੇਜੀ ਹੋਈ ਆ, ਕਿਉਂਕਿ ਪਿੱਛੇ ਜੇ ਕੋਰਟ ਦਾ ਫੈਸਲਾ ਵੀ ਆਇਆ ਤਾਂ ਉਹਨਾਂ ਨੇ ਕਿਹਾ ਜੋ ਵੀ ਕੋਰਟ ਦਾ ਫੈਸਲਾ ਉਸ ਮੁਤਾਬਕ ਅਸੀਂ ਇਹ ਭਰਤੀ ਆ ਜਿਹੜੀ ਅਸੀਂ ਛੇਤੀ ਹੀ ਇਹਨਾਂ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦੇਵਾਂਗੇ ਸਾਥੀਓ। ਸੋ ਸਾਥੀਓ, ਇੰਨੀ ਇੱਕ ਆਪਣੀ ਗੱਲਬਾਤ ਅੱਜ ਡੀ ਪੀ ਆਈ ਆਫਿਸ ਦੇ ਵਿੱਚ ਮੀਟਿੰਗ ਦੌਰਾਨ ਹੋਈ ਆ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼।